ਚਾਰ ਪੰਜ ਸੌ ਮੁਲਾਜ਼ਮ ਆਵੇ, ਇੱਕ ਬੰਦੇ ਨੂੰ ਪੱਗ ਨਾ ਬੰਨਣ ਦੇਵੇ, ਪਜਾਮਾ ਨਾ ਪਾਉਣ ਦੇਵੇ, ਚੱਪਲਾਂ ਨਾ ਪਾਉਣ ਦੇਵੇ, ਤੇ ਜਿਹੜੇ ਆਸ਼ੀਆਂ 'ਚ ਜਾਂਦਾ ਉਹ ਤੋੜ ਕੇ ਰਾਤ ਚੁੱਕ ਕੇ ਲੈ ਜੇ। ਇਹੋ ਜਿਹਾ ਚੈੱਕਅਪ ਨਹੀਂ ਜੇ ਮੈਂ ਕਦੀ ਦੇਖਿਆ। ਉਹਨਾਂ ਨੇ ਜਿਹੜਾ ਸ਼ੜਯੰਤਰ ਰਚਿਆ ਉਹ ਦੁਨੀਆ 'ਚ ਗਿਆ ਹੈਗਾ। ਔਰ ਇਹ ਗਲਤ ਫੈਸਲਾ, ਸਭ ਤੋਂ ਗਲਤ ਫੈਸਲਾ। ਸਾਡੀ ਤਾਂ ਬਈ ਲੜਾਈ ਕੇਂਦਰ ਨਾਲ ਵਾ, ਸਾਡੀਆਂ ਬਾਰਾਂ ਮੰਗਾਂ ਕੇਂਦਰ ਨਾਲ, ਬਈ ਤੁਹਾਡਾ ਇਹਦੇ ਵਿੱਚ ਲੈਣਾ ਦੇਣਾ ਕੋਈ ਨਹੀਂ। ਨਹੀਂ, ਕਿਸਾਨ ਤਾਂ ਇੱਥੇ ਬਹੁਤ ਸੀ, ਕਿਸਾਨਾਂ ਦੀ ਕੋਈ ਕਮੀ ਨਹੀਂ, ਕੋਈ ਤਕਰੀਬਨ ਹਜ਼ਾਰਾਂ 'ਚ ਹੋਣਗੇ, ਪਰ ਕਿਸਾਨਾਂ ਨੂੰ ਪਤਾ ਨਹੀਂ ਲੱਗਾ ਹੈਗਾ ਵੀ ਕੀ ਬਣਿਆ।
ਹੁਣ ਜਿਹੜੇ ਸੁਖਜੀਤ ਸਿੰਘ ਬੈਠੇ ਨੇ ਮਰਨ ਵਰਤ ਤੇ, ਲਗਾਤਾਰ ਚੱਲੇਗਾ ਮਰਨ ਵਰਤ, ਉਸ ਤੋਂ ਅਗਲਾ ਜਾਂ ਬੈਠੇਗਾ?
ਇਹ ਫੈਸਲਾ ਉਹਨਾਂ ਦਾ ਵੀ ਮੈਂ ਮਰਨ ਵਰਤ ਤੇ ਬੈਠੂੰਗਾ, ਜਾਂ ਤੇ ਮੰਗਾਂ ਮੰਨੀਆਂ ਜਾਣਗੀਆਂ ਜਾਂ ਮੈਂ ਸ਼ਹੀਦ ਹੋਊਂਗਾ। ਅਸੀਂ ਨੇੜੇ ਭਵਿੱਖ ਵਿੱਚ ਇਹ ਸਾਰੀਆਂ ਪ੍ਰਸਥਿਤੀਆਂ ਯਕਦਮ ਨਹੀਂ ਵਾਚੀਆਂ ਜਾਂਦੀਆਂ, ਵਾਚਾਂਗੇ, ਕੱਲ੍ਹ ਵੀ ਵਾਚਾਂਗੇ, ਪਰਸੋਂ ਵੀ ਵਾਚਾਂਗੇ, ਰੋਜ਼ ਹੀ ਵਾਚੀ ਜਾਣੀ ਅਸੀਂ ਵੀ ਕਿੱਧਰ ਸਰਕਾਰ ਜਾ ਰਹੀ ਹੈ, ਕਿਹੜਾ ਸਮਾਂ ਹੋਊ, ਕਦੋਂ ਸੱਟ ਮਾਰਨੀ ਹੈ, ਕਿੱਧਰ ਮਾਰਨੀ ਹੈ।
ਦੇਰ ਰਾਤ ਖਨੌਰੀ ਬਾਰਡਰ ਤੋਂ ਪੁਲਿਸ ਜਗਜੀਤ ਸਿੰਘ ਡੱਲੇਵਾਲ ਨੂੰ ਚੱਕ ਕੇ ਲੈ ਜਾਂਦੀ ਹੈ, ਕਿਉਂਕਿ ਉਹਨਾਂ ਨੇ ਮਰਨ ਵਰਤ ਸ਼ੁਰੂ ਕਰਨਾ ਸੀ। ਅਸੀਂ ਖਨੌਰੀ ਬਾਰਡਰ ਤੇ ਹਾਂ, ਤਾਂ ਉਸ ਤੋਂ ਬਾਅਦ ਕਿਸਾਨਾਂ ਆਗੂਆਂ ਦੇ ਵੱਲੋਂ ਕਾਲ ਦਿੱਤੀ ਜਾਂਦੀ, ਤਾਂ ਵੱਡੀ ਗਿਣਤੀ ਦੇ ਵਿੱਚ ਕਿਸਾਨ ਨੇ ਜਿਹੜੇ ਉਹ ਖਨੌਰੀ ਬਾਰਡਰ ਤੇ ਪਹੁੰਚੇ ਨੇ। ਸਾਡੇ ਨਾਲ ਕਿਸਾਨ ਆਗੂ ਸਰਵਣ ਸਿੰਘ ਪੰਧੇਰ ਨੇ। ਪੰਧੇਰ ਸਾਹਿਬ, ਹੁਣ ਕੀ ਰਣਨੀਤੀ ਦਾ ਐਲਾਨ ਹੋਇਆ, ਅੱਗੇ ਦੀ ਰਣਨੀਤੀ ਹੈ ਕੀ ਹੈ?
ਦੇਖੋ, ਜਿਹੜਾ ਪੰਜਾਬ ਸਰਕਾਰ ਨੇ ਫੈਸਲਾ ਕੀਤਾ, ਇਹ ਪੰਜਾਬ ਦਾ ਅਸੀਂ ਕਿਉਂ ਕਹਿੰਦੇ, ਕਿਉਂਕਿ ਕੇਂਦਰ ਨੇ ਸਪਸ਼ਟ ਕਰਤਾ। ਉਹਨਾਂ ਦੇ ਸਪਸ਼ਟੀਕਰਨ ਵਿੱਚ ਕੀ ਸੱਚ ਹੈ ਕੀ ਝੂਠ ਹੈ ਤੇ ਪੰਜਾਬ ਸਰਕਾਰ ਵੱਲੋਂ ਕੀ ਪਤਾ ਲੱਗੂ ਵੀ ਸਾਡਾ ਇਸ ਕਾਰਵਾਈ ਵਿੱਚ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੂੰ ਰਾਤ ਢਾਈ ਵਜੇ ਚੱਕਣ ਦੇ ਵਿੱਚ ਕੋਈ ਹੱਥ ਨਹੀਂ। ਉਹਨਾਂ ਦੇ ਟਵੀਟ ਆ ਗਏ ਨਾ ਮੰਤਰੀਆਂ ਦੇ। ਇਹ ਪੰਜਾਬ ਸਰਕਾਰ ਬੋਲੂਗੀ ਤੇ ਫਿਰ ਪਤਾ ਲੱਗੂ ਵੀ ਸੱਚ ਕੀ ਆ ਤੇ ਝੂਠ ਕੀ ਆ। ਤਾਂ ਅਸੀਂ ਤਾਂ ਕਹਿੰਦੇ ਵੀ ਜਿਹੜਾ ਪੰਜਾਬ ਸਰਕਾਰ ਨੇ ਫੈਸਲਾ ਕੀਤਾ ਸੀ ਵੀ ਸਾਡੇ ਅੰਦੋਲਨ ਨੂੰ ਫੇਲ ਕਰਨ ਦਾ, ਉਹਨਾਂ ਨੂੰ ਮੂੰਹ ਦੀ ਖਾਣੀ ਪਈ ਆ। ਸਾਡਾ ਅੰਦੋਲਨ ਫੇਲ ਨਹੀਂ ਹੋਇਆ, ਹਜ਼ਾਰਾਂ ਕਿਸਾਨ ਮਜ਼ਦੂਰ ਇੱਥੇ ਪਹੁੰਚੇ, ਤੁਹਾਨੂੰ ਪਤਾ। ਔਰ ਫੋਰਮਾਂ ਨੇ ਫੈਸਲਾ ਕਰਕੇ ਸੁਖਜੀਤ ਸਿੰਘ ਹਰਦੋ ਝੰਡੇ ਨੂੰ ਮਰਨ ਵਰਤ ਤੇ ਬਹਾਲਤਾ ਤੇ ਸਾਡਾ ਪ੍ਰੋਗਰਾਮ ਕੰਟੀਨਿਊਟੀ ਹੈ। ਕਾਕਾ ਸਿੰਘ ਕੋਟਲਾ ਜੀ ਨਾਲ ਜਗਜੀਤ ਸਿੰਘ ਡੱਲੇਵਾਲ ਦੀ ਗੱਲਬਾਤ, ਉਹ ਕਹਿੰਦਾ ਮੈਂ ਵੀ ਬੈਠਾ ਹੋਇਆ ਵਾਂ। ਉਹ ਕਹਿੰਦਾ ਫਿਰ ਪਾਣੀ ਵੀ ਛੱਡ ਦਿਓ, ਕਹਿੰਦਾ ਮੈਂ ਪਾਣੀ ਵੀ ਛੱਡ ਦੇਣਾ। ਪਰ ਉਹ ਕਿਹੜੀਆਂ ਪ੍ਰਸਥਿਤੀਆਂ 'ਚ ਨੇ ਇਹਦਾ ਦਾਅਵਾ ਮੈਂ ਨਹੀਂ ਕਰ ਸਕਦਾ, ਕਿਉਂਕਿ ਸਰਕਾਰ ਦੀ ਹਿਰਾਸਤ 'ਚ ਨੇ, ਜਿੰਨਾ ਚਿਰ ਮੇਰੇ ਨਾਲ ਗੱਲ ਨਹੀਂ ਹੁੰਦੀ। ਪਰ ਉਹਨਾਂ ਦੀ ਕਾਕਾ ਕੋਟਲਾ ਜੀ ਨਾਲ ਇਹ ਗੱਲ ਹੋਈ ਆ। ਔਰ ਇਸ ਕਰਕੇ ਅਸੀਂ ਅੱਜ ਮੰਗ ਕਰਦੇ ਪੰਜਾਬ ਸਰਕਾਰ ਮੁੱਖ ਮੰਤਰੀ ਆਉਣ ਵੀ ਕੀ ਖਤਰਾ ਸੀ। ਜਿਹੜਾ ਡੀਆਈਜੀ ਸਾਹਿਬ ਦਾ ਉਹਨਾਂ ਦਾ ਬਿਆਨ ਆ ਵੀ ਅਸੀਂ ਚੈੱਕਅਪ ਕਰਾਉਣਾ ਹੁੰਦਾ। ਮੇਰੀ ਲਾਈਫ 'ਚ ਵੀ ਚਾਰ ਪੰਜ ਸੌ ਮੁਲਾਜ਼ਮ ਆਵੇ, ਇੱਕ ਬੰਦੇ ਨੂੰ ਪੱਗ ਨਾ ਬੰਨਣ ਦੇਵੇ, ਪਜਾਮਾ ਨਾ ਪਾਉਣ ਦੇਵੇ, ਚੱਪਲਾਂ ਨਾ ਪਾਉਣ ਦੇਵੇ, ਤੇ ਜਿਹੜੇ ਆਸ਼ੀਆਂ 'ਚ ਜਾਂਦਾ ਉਹ ਤੋੜ ਕੇ ਰਾਤ ਚੁੱਕ ਕੇ ਲੈ ਜੇ। ਇਹੋ ਜਿਹਾ ਚੈੱਕਅਪ ਨਹੀਂ ਜੇ ਮੈਂ ਕਦੀ ਦੇਖਿਆ। ਵੀ ਜੇ ਉਹਨਾਂ ਦਾ ਚੈੱਕਅਪ ਮੁੱਕ ਗਿਆ ਹੋਵੇ ਤਾਂ ਡੱਲੇਵਾਲ ਸਾਹਿਬ ਨੂੰ ਘਲਾ ਦੇਣ ਵੀ ਕਿੰਨਾ ਕੁ ਚਿਰ ਚੈੱਕਅਪ ਚੱਲੂਗਾ। ਤਾਂ ਉਹਨਾਂ ਨੇ ਜਿਹੜਾ ਸ਼ੜਯੰਤਰ ਰਚਿਆ ਉਹ ਦੁਨੀਆ 'ਚ ਗਿਆ ਹੈਗਾ। ਔਰ ਇਹ ਗਲਤ ਫੈਸਲਾ, ਸਭ ਤੋਂ ਗਲਤ ਫੈਸਲਾ ਜੋ ਭਗਵੰਤ ਮਾਨ ਦਾ ਸਭ ਤੋਂ ਵੱਡਾ ਕਰੂਰ ਚਿਹਰਾ। ਸਾਡੀ ਤਾਂ ਬਈ ਲੜਾਈ ਕੇਂਦਰ ਨਾਲ ਵਾ, ਸਾਡੀਆਂ ਬਾਰਾਂ ਮੰਗਾਂ ਕੇਂਦਰ ਨਾਲ, ਬਈ ਤੁਹਾਡਾ ਇਹਦੇ ਵਿੱਚ ਲੈਣਾ ਦੇਣਾ ਕੋਈ ਨਹੀਂ। ਕੇਂਦਰ ਜਾਣੇ ਅਸੀਂ ਜਾਣੇ, ਤੁਹਾਨੂੰ ਕੀ ਖਤਰਾ? ਲਾਅ ਦਾ ਖਤਰਾ, ਤੁਸੀਂ ਸਾਡੇ ਨਾਲ ਗੱਲ ਕਰ ਲਓ।
ਤੁਹਾਡੇ ਕਦਮ ਨਾਲ ਲਾਅ ਐਂਡ ਆਰਡਰ ਵਿਗੜੂਗਾ। ਸੌਰਿਆ ਨਹੀਂ ਲੋਕਾਂ ਵਿੱਚ ਭੜਕਾਹਟ ਗਈ ਆ, ਅਸੀਂ ਲਾਅ ਐਂਡ ਆਰਡਰ ਨੂੰ ਬਚਾਉਣ ਵਾਲੇ ਆ ਨਾ। ਤੋ ਇਸ ਕਰਕੇ ਪੰਜਾਬ ਸਰਕਾਰ ਨੂੰ ਆਪਣਾ ਸਪਸ਼ਟੀਕਰਨ ਦੇਣਾ ਚਾਹੀਦਾ।
ਜਦੋਂ ਰਾਤ ਪੁਲਿਸ ਚੱਕ ਕੇ ਲੈ ਕੇ ਜਾਂਦੀ ਹੈ ਜਗਜੀਤ ਸਿੰਘ ਡੱਲੇਵਾਲ ਨੂੰ, ਕਿੰਨੇ ਕੁ ਸੀ ਇੱਥੇ ਕਿਸਾਨ?
ਨਹੀਂ, ਕਿਸਾਨ ਤਾਂ ਇੱਥੇ ਬਹੁਤ ਸੀ, ਕਿਸਾਨਾਂ ਦੀ ਕੋਈ ਕਮੀ ਨਹੀਂ, ਕੋਈ ਤਕਰੀਬਨ ਹਜ਼ਾਰਾਂ 'ਚ ਹੋਣਗੇ, ਪਰ ਕਿਸਾਨਾਂ ਨੂੰ ਪਤਾ ਨਹੀਂ ਲੱਗਾ ਹੈਗਾ ਵੀ ਕੀ ਬਣਿਆ ਹੈ।
ਹੂੰ ਹੁਣ ਅਗਲੀ ਰਣਨੀਤੀ ਕੀ ਆ? ਹੁਣ ਕੀ ਅਗਲਾ ਪ੍ਰੋਗਰਾਮ ਦੇਣ ਜਾ ਰਹੇ ਹੋ? ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਨੂੰ ਕਦੋਂ ਪੁਲਿਸ ਕਸਟਡੀ ਦੇ ਵਿੱਚੋਂ ਰਿਹਾ ਹੋਣਗੇ? ਕੋਈ ਗੱਲਬਾਤ ਹੋਈ ਪੁਲਿਸ ਅਧਿਕਾਰੀਆਂ ਦੇ?
ਨਾ, ਕੋਈ ਨਹੀਂ, ਇਹੋ ਇਹੋ ਜਿਹਾ ਅਜੇ ਕੋਈ ਨਹੀਂ ਪੁਸ਼ਟੀ ਕਰ ਸਕਦੇ। ਇੱਕ ਤਾਂ ਇਹ ਐਲਾਨ ਆ, ਸਿਰੇ ਲੱਗ ਗਿਆ ਸਾਡਾ। ਅਗਲਾ ਛੇ ਨੂੰ ਅੱਗੇ ਵਧਣ ਦਾ ਉਹ ਵੀ ਕਰਾਂਗੇ। ਦੋ ਸਾਡੇ ਐਲਾਨ ਆ। ਸਰਕਾਰ ਗੱਲਬਾਤ ਕਰਕੇ ਕੋਈ ਨਿਬੜਨਾ ਚਾਹੁੰਦੀ ਕੇਂਦਰ ਦੀ, ਉਹਦੇ ਵਾਸਤੇ ਰਾਹ ਖੁੱਲੇ ਹੈਗੇ।
ਕੇਂਦਰ ਦਾ ਕੋਈ ਸੱਦਾ ਆਇਆ? ਕਿਉਂਕਿ ਤੁਸੀਂ ਦਿੱਲੀ ਕੂਚ ਕਰਨ ਦਾ ਐਲਾਨ ਕਰ ਦਿੱਤਾ ਕਿ ਮਰਜੀਵੜੇ ਬਣਾ ਕੇ ਭੇਜਾਂਗੇ ਅਸੀਂ ਜਥੇ, ਤਾਂ ਅਜਿਹੇ ਦੇ ਵਿੱਚ ਕੋਈ ਗੱਲਬਾਤ ਦਾ ਰਾਹ ਖੁੱਲਿਆ? ਕੋਈ ਤੁਹਾਡੇ ਤੱਕ ਕੋਈ ਸੁਨੇਹਾ ਆਇਆ?
ਕੋਈ ਸੁਨੇਹਾ ਨਹੀਂ ਹੈਗਾ, ਕੋਈ ਸੁਨੇਹਾ ਨਹੀਂ ਹੈਗਾ। ਠੀਕ ਹੈ ਜੀ, ਪੰਜਾਬ ਜੇ ਕੋਈ ਸੁਨੇਹਾ ਆਊਗਾ, ਕੌਣ ਦੇ ਰਿਹਾ ਸੁਨੇਹਾ, ਕਿਉਂ ਦੇ ਰਿਹਾ, ਦੇਖਾਂਗੇ।
ਹੁਣ ਕੀ ਰਣਨੀਤੀ ਅਗਲੀ? ਹੁਣ ਜਗਜੀਤ ਸਿੰਘ ਡੱਲੇਵਾਲ ਨੂੰ ਕਿਸ ਤਰੀਕੇ ਦੇ ਨਾਲ ਕੋਈ ਗੱਲਬਾਤ ਹੋਈ, ਕਦੋਂ ਰਿਹਾ ਹੋਣਗੇ, ਕੋਈ ਇਸ ਤਰ੍ਹਾਂ ਦੀ ਕੀ ਰਣਨੀਤੀ ਬਣਾ ਰਹੇ?
ਇਹ ਇਹ ਤਾਂ ਅਸੀਂ ਇੱਕ ਦੋ ਦਿਨਾਂ ਤੋਂ ਬਾਅਦ ਹੀ ਫੈਸਲਾ ਕਰਾਂਗੇ ਵੀ ਸਰਕਾਰ ਕੀ ਇਹਦੇ ਤੇ ਬੋਲਦੀ ਹੈ। ਬੋਲੂ ਨਾ ਸਰਕਾਰ, ਬੋਲਦੀ ਆ ਨਹੀਂ ਬੋਲਦੀ, ਸਾਡਾ ਮੋਰਚਾ ਕੰਟੀਨਿਊਟੀ ਆ, ਚੱਲਦਾ ਰਹੂਗਾ।
ਕਿੰਨੇ ਦਿਨਾਂ ਦਾ ਅਲਟੀਮੇਟਮ ਦਿੱਤਾ ਵੀ ਜਗਜੀਤ ਸਿੰਘ ਡੱਲੇਵਾਲ ਨੂੰ ਰਿਹਾ ਕਰੋ?
ਨਾ ਨਾ, ਹਜੇ ਅਲਟੀਮੇਟਮ ਦੀ ਕੋਈ ਫੋਰਮਾ 'ਚ ਗੱਲ ਨਹੀਂ, ਅਸੀਂ ਦੇਖਾਂਗੇ ਅਗਲੇ ਦਿਨਾਂ 'ਚ ਕੀ ਫੈਸਲਾ ਕਰਨਾ।
ਹਾਲੇ ਕੋਈ ਅਲਟੀਮੇਟਮ ਨਹੀਂ। ਤੁਹਾਡੇ ਸੁਰਜੀਤ ਸਿੰਘ ਫੂਲ ਆਗੂ ਕਹਿ ਰਹੇ ਸੀ ਕਿ ਇੱਕ ਦਿਨ ਦਾ ਅਲਟੀਮੇਟਮ ਦਿੱਤਾ ਅੱਜ ਦਾ, ਵੀ ਕੱਲ ਨੂੰ ਅਸੀਂ ਮੀਟਿੰਗ ਕਰਾਂਗੇ, ਫਿਰ ਅਗਲੀ ਰਣਨੀਤੀ ਲੱਗ।
ਨਹੀਂ, ਠੀਕ ਆ, ਉਹਨਾਂ ਦਾ ਅੱਗੋਂ ਮਤਲਬ ਪੰਜਾਬ ਸਰਕਾਰ ਸਪਸ਼ਟ ਕਰੇ, ਠੀਕ ਹੈ ਨਾ। ਅਲਟੀਮੇਟਮ ਕੋਈ ਨਹੀਂ, ਪੰਜਾਬ ਸਰਕਾਰ ਕਰੇ, ਇੱਕ ਦਿਨ ਚ ਕਰਦੀ ਹੈ, ਦੋ ਦਿਨ ਚ ਕਰਦੀ, ਕੀ ਕਰਦੀ ਹੈ। ਅਸੀਂ ਨੇੜੇ ਭਵਿੱਖ ਵਿੱਚ ਇਹ ਸਾਰੀਆਂ ਪ੍ਰਸਥਿਤੀਆਂ ਯਕਦਮ ਨਹੀਂ ਵਾਚੀਆਂ ਜਾਂਦੀਆਂ, ਵਾਚਾਂਗੇ, ਕੱਲ ਵੀ ਵਾਚਾਂਗੇ, ਪਰਸੋਂ ਵੀ ਵਾਚਾਂਗੇ, ਰੋਜ਼ ਹੀ ਵਾਚੀ ਜਾਣੀ ਅਸੀਂ ਵੀ ਕਿੱਧਰ ਸਰਕਾਰ ਜਾ ਰਹੀ ਹੈ, ਕਿਹੜਾ ਸਮਾਂ ਹੋਊ, ਕਦੋਂ ਸੱਟ ਮਾਰਨੀ ਹੈ, ਕਿੱਧਰ ਮਾਰਨੀ ਹੈ, ਇਹ ਦੇਖਾਂਗੇ ਅਸੀਂ।
ਜਦੋਂ ਤੁਸੀਂ ਸਾਰੇ ਆਗੂ ਉਰੇ ਇਕੱਠੇ ਹੁੰਦੇ, ਉਸ ਤੋਂ ਬਾਅਦ ਹਲਚਲ ਵੀ ਹੁੰਦੀ ਹੈ। ਸ਼ੰਭੂ ਬਾਰਡਰ ਤੇ ਕਿਹਾ ਗਿਆ, ਖਬਰਾਂ ਦੇ ਵੀ ਆਈਆਂ ਕਿ ਖੋਲਣ ਦੀ ਤਿਆਰੀ ਦੇ ਵਿੱਚ ਆ, ਕੋਈ ਗੱਲਬਾਤ, ਕੋਈ ਸੁਨੇਹਾ ਆਇਆ ਕਿ ਕੀ ਹਲਚਲ ਹੈ ਕੀ ਉੱਥੇ? ਤੁਸੀਂ ਆਪਣੇ ਆਗੂਆਂ ਤੋਂ ਪਤਾ ਕਰਿਆ ਹੋਣਾ।
ਨਹੀਂ, ਉੱਥੇ ਪੁਸ਼ਟੀ ਕੋਈ ਨਹੀਂ ਕਰ ਸਕਦੇ। ਕੰਧ ਦੇ ਪਿੱਛੇ ਖਟਖਟ ਹੋਣ ਡਈ ਆ, ਖਟਖਟ ਖੋਲਣ ਦੀ ਹੋਣ ਡਈ ਕਿ ਪੱਕਾ ਕਰਨ ਦੀ ਹੋ ਰਹੀ ਹੈ, ਤਾਂ ਨਹੀਂ ਕਹਿ ਸਕਦੇ। ਤਾਂ ਹਜੇ ਇਹਨਾਂ ਗੱਲਾਂ ਦੀ ਪੁਸ਼ਟੀ ਨਹੀਂ ਕਰ ਸਕਦੇ।
ਹੁਣ ਜਿਹੜੇ ਸੁਖਜੀਤ ਸਿੰਘ ਬੈਠੇ ਨੇ ਮਰਨ ਵਰਤ ਤੇ, ਲਗਾਤਾਰ ਚੱਲੇਗਾ ਮਰਨ ਵਰਤ, ਉਸ ਤੋਂ ਅਗਲਾ ਜਾਂ ਬੈਠੇਗਾ ਬੰਦਾ?
ਬਿਲਕੁਲ, ਇਹ ਫੈਸਲਾ ਉਹਨਾਂ ਦਾ ਵੀ ਮੈਂ ਮਰਨ ਵਰਤ ਤੇ ਬੈਠੂੰਗਾ, ਜਾਂ ਤੇ ਮੰਗਾਂ ਮੰਨੀਆਂ ਜਾਣਗੀਆਂ ਜਾਂ ਮੈਂ ਸ਼ਹੀਦ ਹੋਊਂਗਾ। ਉਹ ਤੋਂ ਬਾਅਦ ਅਗਲਾ ਫਿਰ ਫੋਰਮ ਫੈਸਲਾ ਕਰਨਾ।
ਬਹੁਤ ਬਹੁਤ ਧੰਨਵਾਦ। ਤਾਂ ਕਿਸਾਨ ਆਗੂ ਸਰਵਣ ਸਿੰਘ ਪੰਧੇਰ ਕਈ ਅਹਿਮ ਗੱਲਾਂ ਸਾਂਝੀਆਂ ਕਰ ਰਹੇ ਸੀ। ਉਹਨਾਂ ਨੇ ਕਿਹਾ ਕਿ ਸਰਕਾਰ ਕਲੀਅਰ ਕਰੇ ਕਿ ਉਹਨਾਂ ਨੂੰ ਕਿਉਂ ਚੱਕਿਆ ਗਿਆ, ਕਿ ਜਲਦ ਤੋਂ ਜਲਦ ਉਹਨਾਂ ਨੇ ਮੰਗ ਵੀ ਕੀਤੀ ਹੈ ਕਿ ਜਗਜੀਤ ਸਿੰਘ ਡੱਲੇਵਾਲ ਨੂੰ ਰਿਹਾ ਕੀਤਾ ਜਾਵੇ, ਪਰ ਸੁਖਜੀਤ ਸਿੰਘ ਹੁਣ ਇਸ ਸਮੇਂ ਮਰਨ ਵਰਤ ਤੇ ਬੈਠ ਗਏ ਨੇ। ਤਾਂ ਅਸੀਂ ਆਪਣੀਆਂ ਮੰਗਾਂ ਦੇ ਲਈ ਅੰਦੋਲਨ ਕਰ ਰਹੇ ਹਾਂ, ਲੰਮੇ ਸਮੇਂ ਤੋਂ ਦੋਵਾਂ ਬਾਰਡਰਾਂ ਤੇ ਬੈਠੇ ਹਾਂ, ਪਰ ਸਾਡੀਆਂ ਜਿਹੜੀਆਂ ਮੰਗਾਂ ਨੇ ਉਹ ਕੇਂਦਰ ਦੇ ਨਾਲ ਜੁੜੀਆਂ ਹੋਈਆਂ ਨੇ, ਕੇਂਦਰ ਸਰਕਾਰ ਨੇ ਪ੍ਰਵਾਨ ਕਰਨੀਆਂ ਨੇ, ਪਰ ਹਲੇ ਤੱਕ ਕੋਈ ਵੀ ਸੁਨੇਹਾ ਜਿਹੜਾ ਕੇਂਦਰ ਸਰਕਾਰ ਦਾ ਇਹ ਦਿੱਲੀ ਜਾਣ ਦੇ ਐਲਾਨ ਤੋਂ ਬਾਅਦ ਸਾਨੂੰ ਨਹੀਂ ਆਇਆ। ਸਾਥੀ ਹਰਪਾਲ ਸਿੰਘ ਦੇ ਨਾਲ ਕੁਲਦੀਪ ਸਿੰਘ ਪੋੜੇ, Rozana Spokesman ਟੀਵੀ, Khanauri border.